ਤਾਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰੂ ਅੰਗਦ ਸਾਹਿਬ ਦੇ ਕੋਲ ਗਏ ਕਹਿਣ ਲੱਗੇ ਜੀ ਨਿਮਾਣਾ ਸਿੱਖ ਬਣ ਕੇ ਆ ਕਰ ਕਿਰਪਾ ਮੈਂ ਸੇਵਾ ਕਰਨੀ ਕੀ ਹੋਇਆ 5 ਕਿਲੋਮੀਟਰ ਦਾ ਫਾਸਲਾ ਹੈ ਬਿਆਸ ਦਰਿਆ ਉਥੋਂ ਬਾਬਾ ਅਮਰਦਾਸ ਜੀ ਜਾਨਾ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ ਨੇ ਤੇ ਮਨ 'ਚ ਵਿਚਾਰ ਕੀਤੀ ਇੱਕ ਦਿਨ ਵੀ ਜੇ ਮੈਂ ਇਸ਼ਨਾਨ ਨਾ ਕੀਤਾ ਤੇ ਗੁਰੂ ਪਾਤਸ਼ਾਹ ਨੂੰ ਕਰਾਇਆ ਤੇ ਗੱਲ ਠੀਕ ਨਹੀਂ ਆਪਾਂ ਕਠਾਣਾ ਕਰ ਲਈਏ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਮੋਢੇ ਤੇ ਗਾਗਰ ਰੱਖਣੀ ਤੇ ਨਾਲੇ ਪਾਣੀ ਭਰ ਲੈਣੀ ਤੇ ਨਾਲੇ ਆਪ ਚੁੱਭਾ ਮਾਰ ਲੈਣਾ ਸੇਵਾ ਵਿੱਚ ਕਿੰਨੀ ਕਿ ਤਾਕਤ ਹੈ ਆਪਾ ਬੜੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚਿੰਦਿਆ ਫਲ ਪਾਵਣਾ ਜੋ ਮੰਨੇ ਮੰਗੇਗਾ ਗੁਰਮੁਖਾ ਮਿਲ ਜਾਂਦਾ ਤੁਸੀਂ ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਨੂੰ ਜਾਓ ਕਿਉਂਕਿ ਮੇਰਾ ਉਹ ਏਰੀਆ ਹੈ ਕਿਸੇ ਦੀ ਹੱਡੀ ਪਈ ਕਿਸੇ ਬੰਦੇ ਦੀ ਪਤਾ ਨਹੀਂ ਕੀ ਦੀ ਐ ਉਹ ਵਿਚਾਰਾ ਮਰ ਗਿਆ ਪ੍ਰੇਤ ਬਣਿਆ ਉਸੇ ਪੜਾਹ ਕਰਦੇ ਸਨ ਚਰਨ ਲੱਗਾ ਰੂਹ ਆਣ ਕੇ ਰੂਹ ਪ੍ਰਗਟ ਹੋਈ ਤੇ ਕਹਿਣ ਲੱਗੀ ਗੁਰਮਖਾ ਤੇਰੇ ਚਰਨ ਮੇਰੀ ਹੱਡੀ ਨੂੰ ਲੱਗੇ ਤੇ ਮੈਂ ਮੁਕਤ ਹੋ ਗਿਆ ਮੱਠਕਾਣੀ ਚਲੀਏ ਸੱਚਖੰਡ ਨੂੰ ਇਹ ਉਦੋਂ ਦੀ ਗੱਲ ਐ ਅਜੇ ਗੁਰਤਾ ਗੱਦੀ ਤੇ ਸੁਭਾਇਮਾਨ ਨਹੀਂ ਹੋਏ ਇੱਕ ਦਿਨ ਨਹੀਂ ਦੋ ਦਿਨ ਨਹੀਂ 11 ਸਾਲ ਤੋਂ ਸਮਾਂ ਉੱਪਰ ਲੰਘ ਗਿਆ ਇਤਿਹਾਸ ਕਹਿੰਦਾ ਕਿ ਸਿਆਲ ਦਾ ਮੌਸਮ ਸੀ ਕਣੀਆਂ ਪੈਰੀਆਂ ਨੇ ਪਾਣੀ ਦਾ ਘੜਾ ਭਰਿਆ ਤੇ ਜਦੋਂ ਲੱਗੇ ਆਉਣ ਲੱਗੇ ਥਾਂ ਬੜਾ ਤਿਲਕਣਾ ਤੇ ਮਨ ਵਿੱਚ ਵਿਚਾਰ ਕੀਤੀ ਵੀ ਮਨਾ ਧਿਆਨ ਨਾਲ ਤੁਰ ਕੇ ਤੇ ਪੈਰ ਤਿਲਕੇ ਤੇ ਪਾਣੀ ਡੋਲ ਨਾ ਜਾਇਆ ਜਲਾਇਨ ਦੀ ਖੱਡੀ ਦਾ ਕਿਲਾ ਸੀ ਉੱਥੇ ਨੇਰਾ ਹੋਣ ਕਰਕੇ ਨਿਗਾ ਨਾ ਪਿਆ ਜਦੋਂ ਕਿੱਲੇ ਦੇ ਨਾਲ ਚਰਨ ਵਜਾ ਨਾ ਤੇ ਮਨ 'ਚ ਵਿਚਾਰ ਕੀਤੀ ਮਨਾ ਕਿਤੇ ਪਾਣੀ ਨਾ ਡੁੱਲ ਜਾਏ ਇੱਕਦਮ ਸੰਭਲੇ ਗੋਡੇ ਨੂੰ ਚੋੜ ਲੱਗੀ ਤੇ ਖੜਾਕ ਹੋਇਆ ਸਾਹਮਣਾ ਕਰ ਸੀ ਜਲਾਹਾਂ ਦਾ ਜਿਨ੍ਹਾਂ ਦੇ ਉਖੜੀ ਸੀ ਜਿਵੇਂ ਆਪਾਂ ਸੁਭਾਵਕ ਕਹਿੰਨੇ ਰਾਤ ਨੂੰ ਖੜਾਕ ਹੋਤੇ ਆਪਾਂ ਕਹਿੰਨੇ ਭਾਈ ਕੌਣ ਆ ਜਲਾਏ ਨੇ ਪੁੱਛਿਆ ਕੌਣ ਆ ਤੇ ਉਹਦੀ ਘਰਵਾਲੀ ਕਹਿਣ ਲੱਗੀ ਹੋਣਾ ਉਹ ਕੁੜਮਾ ਦੇ ਕਰ ਅਮਰਦਾ ਜਿਹੜਾ ਉਹ ਬਾਸਰਕਿਆਂ ਵਾਲਾ ਨਾ ਜਿਹਨੂੰ ਕੁਥਾ ਨਹੀਂ ਚੱਲਦਾ ਨਥਾਵਾਂ ਉਹ ਹੋਣਾ ਔਰਤੀ ਰਾਤ ਕੌਣ ਹੋਣਾ ਜਦੋਂ ਇਹ ਗੱਲ ਕਹੀ ਨਾ ਤੇ ਸਾਡੇ ਗੰਦ ਕਹਿੰਦੇ ਗੁਰ ਕੀ ਨਿੰਦਾ ਸੁਣੇ ਨਾ ਕਾਨ ਤੁਸੀਂ ਹੈਰਾਨ ਹੋ ਜਾਓਗੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੇ ਵੀ ਕਹਿ ਦਿੱਤਾ ਹੈ ਹਰ ਚੀਜ਼ ਦਾ ਇਲਾਜ ਹੈ ਪਰ ਨਿੰਦਿਆ ਵਾਲਿਆਂ ਦਾ ਇਲਾਜ ਨਹੀਂ ਲੱਭਾ ਬੁਹਾਰੀਆਂ ਆਪਾਂ ਕਹਿੰਦੇ ਹੁਣ ਆਪ ਸੁਣਨ ਲੱਗ ਪਏ ਕਿੰਸੇ ਦਾ ਪਹਿਲਾਂ ਆਪ ਕਹਿੰਦੇ ਕਿੰਸੇ ਦਾ ਇਲਾਜ ਹੈ ਨਹੀਂ ਹੁਣ ਆਪ ਕਹਿੰਦੇ ਜੀ ਇਹਦਾ ਵੀ ਟੀਕੇ ਆ ਗਏ ਨੇ ਜਿਹੜੀ ਨਿੰਦਿਆ ਨਾ ਇਹ ਕੈਂਸਰ ਤੋਂ ਵੀ ਮਾੜੀ ਐ ਪਾਣੀ ਦੀ ਪੰਕਤੀ ਸ਼ਲੋਕ 12 ਤੇ ਵਧੀਕ ਔਕਲ ਸੱਪੇ ਕੀਤਿਆ ਨਾ ਨਿੰਦ ਕਾ दारू ਨਾ ਐ ਗੁਰਦੇਵ ਕਹਿੰਦੇ ਸਾਰਿਆਂ ਦੀ ਦਵਾਈ ਲਾਪੀ ਪਰ ਨਿੰਦਿਆ ਕਰਨ ਵਾਲੇ ਦੀ ਨਹੀਂ ਜਲਬੀ ਇਹ ਨਹੀਂ ਕਰਨੋ ਘਟਦਾ ਜਦੋਂ ਉਹਨੇ ਆਖਿਆ ਨਾ ਹੋਣਾ ਅਮਰਦਾਸ ਰਥਾਵਾਂ ਤੇ ਕਹਿਣ ਲੱਗੇ ਚੱਲਿਏ ਮੈਨ ਥਾਵਾਂ ਜਦੋਂ ਚਲ ਗਈ ਆਖਿਆ ਨਾ ਮੈਂ ਹੁਣ ਥਾਂ ਵਾਲਾ ਹੀ ਮੈਂ ਗੁਰੂ ਵਾਲਾ ਹੀ ਇਹਨੀ ਆਕੇ ਤੁਰੇ ਤੇ ਜਲਾਈ ਕਮਲੀ ਹੋ ਗਈ ਜਦੋਂ ਕਮਲੀ ਹੋ ਗਈ ਲੱਗੀ ਸੱਜੇ ਖਬੇ ਭੁੜਕਣ ਜਿਹੜਾ ਉਹ ਜਿਲਾ ਅਸ਼ੂ ਦਾ ਮੱਥਾ ਠਣਕੇ ਤੇ ਕਹਿਣ ਲੱਗਾ ਤੇ ਗੱਲ ਵਿਗੜ ਗਈ ਇਹਦੇ ਕਰਕੇ ਇਥੇ ਮੈਂ ਘੋਰ ਦਿਸਤਾਨ ਦਿਆਂ ਜਿਹੜੀ ਨਿੱਕੀ ਜੀ ਗੱਲ ਹੈ ਨਾ ਜਵਾਨ ਸਭ ਤੋਂ ਵੱਡਾ ਹਥਿਆਰ ਹੈ ਬਰਬਾਦੀ ਦਾ ਸਾਡੇ ਧਰਮ ਗ੍ਰੰਥਾਂ 'ਚ ਲਿਖਿਆ ਹੈ ਕਿ ਦ੍ਰੋਪਤੀ ਤੇ ਇੱਕ ਜਵਾਨ ਕਰਕੇ 18 ਕੂਲੀਆਂ ਫੌਜ ਕਰ ਕੋਈ ਇੱਕ ਜਵਾਨ ਕਰਕੇ ਕਿਵੇਂ ਕਹਿੰਦੇ ਨੇ ਪਾਂਡਵਾਂ ਨੇ ਮਕਾਨ ਬਣਾਇਆ ਸੱਗਿਆਂ ਨੂੰ ਸੱਦਿਆ ਦਰਯੋਦਨ ਦਾ ਪੈਰ ਤਲਕਿਆ ਤੇ ਕਹਿਣ ਲੱਗੀ ਅੰਨੇ ਦਾ ਅੰਨਾ ਹੋਣਾ ਨਾ ਉਹਦਾ ਮੱਥਾ ਠਣਕਿਆ ਕਹਿਣ ਲੱਗਾ ਭਾਬੀ ਕਿਤੇ ਮੌਕਾ ਬਣਿਆ ਤੇ ਮੁੱਲ ਪਾਵਾਂਗਾ ਔਰ ਸਮਾ ਆਇਆ ਉਹਨੇ ਆਪਣੇ ਛੋਟੇ ਭਰਾ ਨੂੰ ਆਖਿਆ ਉਹਨੂੰ ਬਾਣਾ ਤੋਂ ਫੜ ਕੇ ਧੂਕੇ ਲਿਆ ਭਾਈ ਗੁਰਦਾਸ ਲਿਖਦੇ ਨੇ ਅੰਦਰ ਸਬਾ ਦੇ ਸ਼ਾਸ ਨੇ ਮਥੇ ਵਾਲ ਦ੍ਰੋਪਤੀ ਆਂਦੀ ਦੂਤਾ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ ਪੰਜੇ ਪਾਣੋ ਝੂਰ ਦੇ ਔਖਤ ਰੁੱਦੀ ਨਾਰ ਜਨਾਂ ਦੀ ਇੱਕ ਜਵਾਨ ਕਰਕੇ ਦਿਉਰ ਜੇਠ ਉਹਨੂੰ ਨੰਗਿਆ ਕਰਨ ਦੀ ਤਿਆਰ ਹੋ ਗਿਆ ਜਦ ਕਿ ਦਿਉਰ ਜੇੜ ਪਰਜਾਈ ਵਾਸਤੇ ਜਾਨ ਵਾਰਦੇ ਨੇ ਇਹਦੇ ਨਾਲ ਇੱਕ ਹੋਰ ਪੁਆਇੰਟ ਮੈਂ ਤੁਹਾਨੂੰ ਸਿਖਿਆ ਦਿਆਂ ਉਹ ਇਹ ਹੈ ਸਵਾਲ ਕਰਨ ਵਾਲਾ ਸਵਾਲ ਕਰਦਾ ਗਿਆਨੀ ਜੀ ਇੱਥੇ ਇਹ ਵੀ ਲਿਖਿਆ ਵੀ ਬੀਬੀ ਨੰਗੀ ਨਹੀਂ ਹੋਈ ਕੀ ਗੱਲ ਕਾਰਨ ਕੀ ਹੈ ਇਹਦਾ ਜਵਾਬ ਇੱਕ ਗ੍ਰੰਥ 'ਚ ਮੈਂ ਪੜਿਆ ਨਾਰਾਇਣ ਹਰੀ ਉਪਦੇਸ਼ ਗ੍ਰੰਥ ਹੈ ਨਾਰਾਇਣ ਹਰੀ ਉਪਦੇਸ਼ ਉਹਦੇ 'ਚ ਲਿਖਿਆ ਵੀ ਇਹ ਬੀਬੀ ਜਦੋਂ ਆਪਣੇ ਪੇਕਿਆਂ ਦੇ ਘਰ ਸੀ ਨਾ ਪੇਕਿਆਂ ਦੇ ਕਰਕੁਵਾਰੀ ਇਹ ਸਖੀਆਂ ਦੇ ਨਾਲ ਘੁੰਮਣ ਫਿਰਨ ਗਈ ਸ਼ਾਮ ਤੇ ਸੈਰ ਕਰਨ ਗਈ ਦਰਬਾਰਸ਼ਾ ਨਾਮ ਦਾ ਰਹੀ ਬਜ਼ੁਰਗ ਇਸ਼ਨਾਨ ਕਰਦਾ ਤੇ ਉਹਦੀ ਲੰਗੋਟੀ ਰੁੜ ਗਈ ਉਹਨੇ ਆਵਾਜ਼ ਮਾਰੀ ਭਾਈ ਕੋ ਸੁਣਦਾ ਗਿੰਦਾ ਹੋਵੇ ਤੇ ਮੈਨੂੰ ਕੋ ਦੋ ਗਰਾ ਕਪੜਾ ਦੇਵੇ ਇਹਨੇ ਬੀਬੀ ਨੇ ਹਿੰਮਤ ਕਰਦੀ ਆਪਣੀ ਚੁੰਨੀ ਨੂੰ ਕਪੜਾ ਪਾੜ ਕੇ ਆਖਿਆ ਬਾਬਾ ਜੀ ਆਹ ਲਓ ਕਪੜਾ ਮਹਾਤਮਾ ਨੇ ਆਖਿਆ ਤੀਏ ਤੂੰ ਮੇਰਾ ਪਰਦਾ ਟੱਕਿਆ ਤੇ ਰੱਬ ਤੇਰਾ ਪਰਦਾ ਟਕੇ ਮੈਂ ਗੁਰਾਮਦਾਸ ਦੇ ਦਰਬਾਰ ਤੋਂ ਆਇਆ ਮੇਰੀ ਬਾਕੀ ਦੀ ਸਾਰੀ ਕਥਾ ਕੋ ਤੁਹਾਨੂੰ ਚੇਤੇ ਰਵੇ ਜਾਂ ਨਾ ਰਹਿ ਪਰ ਇੱਕ ਮੇਰੀ ਬੇਨਤੀ ਬੱਲੇ ਪੰਡਿਆ ਜੇ ਕਿਸੇ ਦਾ ਪਰਦਾ ਢੱਕਾਂਗੇ ਭਗਵਾਨ ਸਾਡਾ ਢੱਕੇਗਾ ਕਿਸੇ ਦੀ ਗੱਲ ਨੂੰ ਵੇਖ ਕੇ ਤੇ ਉਹਦੀ ਮਿੱਟੀ ਨਾ ਪੁੱਟਿਆ ਕਰੋ ਆ ਪਰਦਾਜ਼ ਕਰਦੇ ਆ ਜਿਨ੍ਹਾਂ ਵੇਖ ਕੇ ਐਂਡੈਟ ਕੀਤਾ ਤਿੰਨਾਂ ਪਿਆਰਾਂ ਸੁਚਾਰੇ ਦੀ ਕਮਾਈ ਦਾ ਧਿਆਨ ਤਰਕੇ ਬੋਲੋ ਜੀ ਵੇ ਗੁਰੂ ਅਸਾਂ ਪਰਦੇ ਨੂੰ ਢਕਣਾ ਅਸੀਂ ਢੱਕਾਂਗੇ ਤੇ ਸਾਡਾ ਪਰਦਾ ਢੱਕੇਗਾ ਉਹ ਜਲਾਇਆ ਆਪਣੀ ਘਰਵਾਲੀ ਨੂੰ ਲੈ ਕੇ ਗਿਆ ਕਹਿਣ ਲੱਗੇ ਕੀ ਹੋਈ ਕਹਿਣ ਲੱਗਾ ਜੀ ਤੁਹਾਡੇ ਸੇਵਾਦਾਰ ਨੇ ਗੱਲ ਕਹੀ ਹੈ ਅੱਜ ਮੌਕਾ ਆਇਆ ਤੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਕਹਿਣ ਲੱਗੇ ਕੌਣ ਕਹਿੰਦੀ ਅਮਰਦਾਸਨ ਥਾਵਾਂ ਜਿਹੜਾ ਸਰੋਪਾ ਮਿਲਦਾ ਸਰੋਪਾ ਮਿਲਦਾ ਅਸੀਂ ਸਰੋਪਾ ਸਰੋਪਾ ਫਾਰਸੀ ਭਾਸ਼ਾ ਦਾ ਸ਼ਬਦ ਹੈ ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਟੱਕਣ ਵਾਲਾ ਕੱਪੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਟੱਕਣ ਵਾਲਾ ਸਰੋਪਾ ਤਾਂ ਕਹਿੰਦੇ ਆ ਤੇ ਆਪਾਂ ਜੇ ਚੰਗਾ ਕੱਪੜਾ ਹੋਵੇ ਤੇ ਆਪਾਂ ਕਹਿੰਨੇ ਬੰਨ ਲੋ ਨਹੀਂ ਤੇ ਕਹਿੰਨੇ ਲਿਮਾਰੀਆਂ ਪੂਝ ਲੋ ਬਾਰੀਆਂ ਇਨੂੰ ਕਪੜਾ ਨਾ ਸਮਝਿਆ ਕਰੋ ਇਹ ਗੁਰੂ ਕੀ ਸਾਡੇ ਤੇ ਬਖਸ਼ਿਸ਼ ਹੈ ਸਰੋਪੇ ਦਾ ਸਤਕਾਰ ਕਰਨਾ ਸਾਨੂੰ ਗੁਰੂ ਅਮਰਦਾਸ ਮਹਾਰਾ ਜੀ ਨੇ ਦੱਸਿਆ ਸਰੋਪਾ ਮਿਲਦਾ ਤੇ ਸਿਰ ਤੇ ਬੰਨ ਲੈਂਦੇ ਨੇ ਅਗਲੇ ਸਾਲ ਸੋਪਾ ਮਿਲਦਾ ਤੇ ਫੇਰ ਬੰਨ ਲੈਂਦੇ ਨੇ ਸਰੋਪੇ ਜਿੰਨੇ ਮਿਲੇ ਬੰਨੀ ਗਏ ਅਰ ਸੰਗਤ ਨੂੰ ਇਕੱਠਿਆਂ ਕੀਤਾ ਬਾਬਾ ਬੁੱਢਾ ਜੀ ਕੋਲ ਨੇ ਕਹਿੰਦੇ ਨੇ ਕੌਣ ਕਹਿੰਦੇ ਅਮਰਦਾਸਨ ਸਾਹਾਵਾ ਗੁਰੂ ਅਮਰਦਾਸ ਨਾ ਥਾਵਿਆਂ ਦੀ ਥਾਂ ਗੁਰੂ ਅਮਰਦਾਸ ਨਮਾਣਿਆਂ ਦਾ ਮਾਣ ਗੁਰੂ ਅਮਰਦਾਸ ਨੇ ਓਟੀਆਂ ਦੀ ਓਟ ਗੁਰੂ ਅਮਰਦਾਸ ਨਿਆਸ ਰਿਆਂ ਦਾ ਆਸਰਾ ਗੁਰੂ ਅਮਰਦਾਸ ਨੇ ਧਿਰਿਆਂ ਦੀ ਧਿਰ ਜਦੋਂ 12 ਲਫ਼ਜ਼ ਕਹੇ ਨਾ ਤੇ ਬਾਬੇ ਬੁੱਢੇ ਨੇ ਆਪਣੇ ਖਲਾਸੇ ਸੁਭਾ ਮਤਵ ਕਹੇ ਮਾਰੇ ਬਸ ਇੰਨੇ ਹੀ ਬਾਬਾ ਬੁੱਢਾ ਜੀ ਕਹਿਣ ਲੱਗੇ ਜੀ ਪਾਸ ਇੰਨੇ 12 ਹੀ ਕਹਿਣ ਲੱਗੇ ਬੁੱਢਾ ਜੀ ਤੁਸੀਂ ਸਿਆਣੇ ਹੋ ਜਿਹੜਾ 12 ਬਣਦਾ ਸੋਨਾ ਹੁੰਦਾ ਉਹ ਸ਼ੁੱਧ ਹੁੰਦਾ ਹੈ ਇਹ ਆਪਣੀ ਪ੍ਰਾਣੀ ਬੋਲੀ ਹੈ ਪ੍ਰਾਣੀ ਅੱਜ ਕੱਲ ਦੀ ਨਹੀਂ ਅੱਜ ਕੱਲ ਦਾ 24 ਬਾਈਕ ਬੜਾ ਕੁਛ ਆ ਗਿਆ ਅੰਗਰੇਜ਼ਾਂ ਦੀ ਨਕਲ ਸਾਡੇ ਹਿੰਦੁਸਤਾਨ ਚ 12 ਬੰਨੀ ਦੇ ਸੋਨੇ ਚ ਰੰਤਕ ਮਾਤਰ ਵੀ ਰਹਿ ਨਹੀਂ ਹੁੰਦੀ ਇਨੀ ਗੱਲ ਕਹਿ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਗੁਰਤਾ ਗੱਦੀ ਤੇ ਸਭਾਏ ਮਾਨ ਕੀਤਾ ਇਹਦੇ ਤੋਂ ਪਹਿਲਾਂ ਜਦੋਂ ਇਹ ਸੇਵਾ ਕਰਦੇ ਸਨ ਨਾ ਤੇ ਨਾਲ ਦੇ ਨਗਰ ਉੱਥੇ ਗੋਂਦਾ ਨਾਮ ਦਾ ਖੱਤਰੀ ਰਿੰਦਾ ਕਹਿੰਦਾ ਸੀ ਸਾਡੇ ਨਗਰ ਚ ਭੂਤ ਰਹਿੰਦੇ ਨੇ ਭੂਤ ਆ ਸਾਨੂੰ ਕਈ ਬੰਦੇ ਕਹਿੰਦੇ ਗਿਆਨੀ ਜੀ ਪੂਤਾਂ ਦੇ ਬਾਰੇ ਪਾਣੀ 'ਚ ਲਿਖਿਆ ਹੈ ਵੀ ਤੁਸੀਂ ਕਿਤੇ ਪੂਤਨੇ ਭਾਦਨੇ ਵੇਖੇ ਨੇ ਵੀ ਪੁੱਛਿੰਦੇ ਨੇ ਸਾਨੂੰ ਪਾਣੀ 'ਚ ਲਿਖ ਮੈਂ ਕਈ ਵਕ 50 ਵੇਖੇ ਮੈਂ ਹੁਣ ਤੱਕ ਤੁਹਾਨੂੰ 100 ਦੱਸ ਸਕਦਾ ਕਿਹੜੀ ਜੇ ਕਰ ਸਾਧਨ ਸੇਵੀਏ ਹਰ ਕੀ ਪੂਜਾ ਨਾਏ ਤੇ ਕਰ ਮਰਕਟਸਾਰ ਕੇ ਪੂਤ ਬਸੇ ਤਨ ਬਾਏ ਇਹ ਪੂਤਾਂ ਦੀ ਡੈਂਟੀਫਿਕੇਸ਼ਨ ਪਾਣੀ 'ਚ ਕਹਿੰਦੇ ਜਿਹੜੇ ਘਰ ਵਿੱਚ ਆਏ ਗਏ ਨੂੰ ਜਲ ਪਾਣੀ ਨਹੀਂ ਮਿਲਦਾ ਜਿੱਥੇ ਰੱਬ ਦਾ ਨਾਂ ਨਹੀਂ ਲੈਂਦੇ ਉਹ ਘਰ ਦੇ ਜਿੰਨੇ ਮੈਂਬਰ ਨੇ ਸਮਝਦਾ ਵੀ ਇਹ ਭੂਤਨੇ ਬੰਦੇ ਨਹੀਂ ਹੂ ਇਹ ਕਪਤਾ ਦੀ ਕਪਤਾਰੀ ਕਿਸੇ ਬੰਦੇ ਦੀ ਬਾਪੂ ਦੀ ਬਾਣੀ ਜੇ ਕਰ ਸਾਧਨਾ ਸੇਵੀਏ ਹਰ ਕੀ ਪੂਜਾ ਨਾ ਹੈ ਤੇ ਕਰ ਮਰਕਟਸਾਰ ਕੇ ਬਰਕੜ ਕਹਿੰਦੇ ਨੇ ਮੜੀਆਂ ਕਹਿੰਦੇ ਉਹ ਘਰ ਨਹੀਂ ਉਹ ਮੜੀਆਂ ਨੇ ਤੇ ਜਿੰਨੇ ਘਰ ਦੇ ਮੈਂਬਰ ਨੇ ਇਹ ਭੂਤਾਂ ਦਾ ਟੱਬਰ ਇਹਨੂੰ ਬੰਦਿਆਂ ਦਾ ਟੱਬਰ ਨਾ ਕਹੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਦੀ ਆਗਿਆ ਦੇ ਨਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਸੋਟੀ ਕਮਾਈ ਉਹ ਨਗਰ ਪੂਤਾ ਤੋਂ ਛੱਡ ਕੇ ਕੀ ਬਣਿਆ ਗੋਇੰਦਵਾਲ ਗੁਬਿੰਦਪੁਰੀ ਸਾਮ ਰੱਬ ਦੀ ਪੁਰੀ ਬਣ ਗਿਆ ਗੁਰੂ ਅਮਰਦਾਸ ਪਾਤਸ਼ਾਹ ਦੀ ਕਿਰਪਾ ਨਾਲ ਗੋਇੰਦਵਾਲ ਗੁਬਿੰਦਪੁਰੀ ਸਾਮ ਚੱਲਨ ਤੀਰ ਬਪਾਸ ਬਣਾਇਓ ਚਲਣ ਨਾਮ ਦਾ ਪਟਕਿੰਦਾ ਜਿਹੜਾ ਗੋਵਿੰਦ ਨਗਰਵਾਲਸ ਨਗਰ ਸੀ ਨਾ ਉਹ ਗੁਬੇਂਤੀ ਪੂਰੀ ਬਣ ਗਿਆ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾ ਕਰਕੇ ਪਾਤਸ਼ਾਹ ਗੁਰਤਾ ਗਦੀ ਤੇ ਸਵਾਇ ਮਾਨ ਹੋਏ ਸਤਿਗੁਰ ਉਦਮ ਕੀਆ ਸਭ ਲੋਕ ਉਦਨ ਅਰਥਾ ਗੁਰੂ ਅਮਰਦਾਸ ਜੀ ਪਾਤਸ਼ਾਹ ਲੋਕਾਂ ਦੀ ਕਲਿਆਣ ਵਾਸਤੇ ਉਦਮ ਕੀਤਾ ਬਿਜਲੀ ਤੇ ਤੀਰਥਾਂ ਤੇ ਜਾਈਏ ਸਾਨੂੰ ਕਹਿੰਦੇ ਨੇ ਸਾ ਤੁਹਾਡੇ ਗੁਰੂ ਤੀਰਥਾਂ ਦੇ ਗਏ ਸਾਡੇ ਗੁਰੂ ਪਾਪ ਲਾਉਣ ਨਹੀਂ ਗਏ ਲੋਕਾਂ ਦੇ ਪਾਪ ਲਾਉਣ ਲਈ ਗਏ ਆਪਣੇ ਲਾਉਣ ਲਈ ਨਹੀਂ ਗਏ ਆ ਸਾਡੇ ਤੇ ਲੋਕੀ ਅਜਕ ਪਿਛੇ ਕੁੰਭਾ ਹੈ ਨਾ ਕਹਿੰਦੇ ਤੁਹਾਡੇ ਗੁਰੂ ਨਹੀਂ ਗਏ ਸਾਡੇ ਗੁਰੂ ਤੇ ਜਾਣ ਦਾ ਫਰਕ ਹੈ ਅਸੀਂ ਜਾਣੇ ਆਪਣੇ ਪਾਪ ਲਾਉਣ ਲਈ ਪਰ ਗੁਰੂ ਜਾਂਦਾ ਲੋਕਾਂ ਦੇ ਪਾਪ ਲਾਉਣ ਲਈ ਫਰਕ ਇੰਨਾ ਹੈ ਜਿੱਥੇ ਆਪਾਂ ਬੈਠੇ ਆ ਨਾ ਇਸ ਰਸਤੇ 'ਚ ਪੜਾ ਕਰਦੇ ਕਰਦੇ ਗੁਰੂ ਅਮਰਦਾਸ ਪਾਤਸ਼ਾਹ ਹਰਿਦੁਆਰ ਗਏ ਨੇ ਜੇ ਆਪਾਂ ਨੂੰ ਕੋਈ ਪੁੱਛੇ ਨਾ ਭੀ ਗਿਆਨੀ ਜੀ ਐਸ ਨਗਰ 'ਚ ਗੁਰੂ ਅਮਰਦਾਸ ਭਲਾ ਕਤੋਂ ਕਾ ਹੈ ਉਹਦਾ ਜਵਾਬ ਜੇ ਤੁਸੀਂ ਉਸ ਹਰਦوار ਵਾਲਾ ਸੰਲਭ ਲੈਣਾ ਤੇ ਤੁਹਾਨੂੰ ਇੱਥੋਂ ਦਾ ਵੇਰਵਾ ਮਿਲ ਜਾਏਗਾ ਸੰਗਤਾਂ ਨੂੰ ਚਾਹ ਚੜ ਗਿਆ ਕਿ ਗੁਰੂ ਅਮਰਦਾਸ ਆਏ ਨੇ ਉਹ ਦੁਰਗਾ ਬ੍ਰਾਹਮਣ ਜਿਹਨੇ ਕਦੇ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨ ਚੁੰਮੇ ਸਨ ਉਹ ਵੀ ਆ ਗਿਆ ਵਿਚਾਰਾ ਹੱਥ ਵਿੱਚ ਖੁੰਡੀ ਪੜੀ ਹੈ ਹੁਣ ਤਾਂ ਆ ਭਾਂਕਾ ਲਾਉਣੇ ਤੇ ਲੈਣੇ ਪਾਉਣੇ ਉਦੋਂ ਇਹ ਰਵਾਜ ਨਹੀਂ ਸੀ ਹੁੰਦਾ ਅੱਖਾਂ ਤੇ ਐ ਹੱਥ ਰੱਖਿਆ ਤੇ ਗੁਰੂ ਪਾਤਸ਼ਾਹ ਕੋਲ ਆ ਗਿਆ ਤੇ ਆਪਣੇ ਸੁਭਾਅ ਮੁਤਾਬਕ ਕਹਿਣ ਲੱਗਾ ਮੈਨੂੰ ਸਿਆਣ ਲਿਆ ਜੇ ਤੇ ਗੁਰੂ ਅਮਰਦਾਸ ਪਾਤਸ਼ਾਹ ਹੱਸ ਕੇ ਕਹਿਣ ਲੱਗੇ ਦੁਰਗਿਆ ਜੇ ਤੈਨੂੰ ਨਾ ਸਿਆਣਿਆਂ ਦੇ ਸਿਆਣਾਗੇ ਕਿਨੂੰ ਅਸੀਂ ਤਾਂ ਸਿਆਣ ਲਿਆ ਤੈਨੂੰ ਪਰ ਇੱਕ ਗੱਲ ਕਹਿ ਦਿਆਂ ਗੁਰੂ ਪਾਤਸ਼ਾਹ ਨੇ ਜਾਣ ਕੇ ਪਿਆਰ ਕੀਤਾ ਕਹਿਣ ਲੱਗੇ ਇੱਕ ਗੱਲ ਕਹਿ ਦਿਆਂ ਕਹਿੰਦੀ ਦੱਸ ਕਰੋ ਮਹਾਰਾਜ ਕਹਿੰਦੇ ਮਿੱਤਰਾ ਗੱਲ ਏ ਕੀ ਮੰਗਣਾ ਏ ਕਹਿਣ ਲੱਗਾ ਜੀ ਬੇਨਤੀ ਐ ਹੋ ਐ ਨਹੀਂ ਨਹੀਂ ਭੋਲ ਇੱਕ ਚੀਜ਼ ਮਿਲੇਗੀ ਕਹਿੰਦੇ ਜੀ ਕੀ ਚਾਹ ਤਾਂ ਮਾਇਆ ਲੀਲਾ ਤੇ ਚਾਹ ਮੁਕਤੀ ਲੀਲਾ ਉਹ ਬੜਾ ਰੋਸ਼ਨ ਦਿਮਾਗ ਸੀ ਚੁਸਤ ਰਾਗ ਸੀ ਤੇ ਹੱਸ ਕੇ ਕਹਿਣ ਲੱਗਾ ਪਾਸ਼ਾ ਉਹ ਸਾਡੇ ਘੋੜਿਆਂ ਦੇ ਨਾਲ ਐਵੇਂ ਨਾ ਕਰੋ ਕਹਿੰਦੇ ਦੱਸ ਕਹਿੰਦਾ ਜੀ ਬੇਨਤੀ ਵੀ ਜੇ ਮੈਂ ਮੰਗੀ ਨਾ ਮੁਕਤੀ ਤੇ ਮੁਕਤੀ ਕਿਹੜੀ ਕਿਸੇ ਵੇਖੀ ਐ ਉਹਨਾਂ ਨੇ ਕਿਹਾ ਗੁਰੂ ਮੈਂ ਟਾਲਾ ਵਾਲਾ ਕਰ ਗਿਆ ਤੇ ਜੇ ਮੈਂ ਮੰਗੀ ਨਾ ਮਾਇਆ ਤੇ ਮਾਇਆ ਹੁਣ ਮੈਂ ਕੰਡੇ ਲਗਾ ਪਤਾ ਨਹੀਂ ਸਾਲ ਛੇ ਮਹੀਨੇ ਤੇ ਆ ਪੁੱਤਿਆਂ ਨੇ ਸੰਭ ਲੈਣੀ ਐ ਤੂੰ ਇਉਂ ਕਰ ਮਾਇਆ ਵੀ ਦੇ ਤੇ ਮੁਕਤੀ ਵੀ ਦੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਖਿੜ ਖੜਾ ਕੇ ਹੱਸ ਮੈਂ ਤੇ ਉਹਨੂੰ ਗੁੱਟੋਂ ਫੜ ਕੇ ਜੱਫੀ ਪਾ ਕੇ ਆ ਕੇ ਆ ਗਿਆ ਤੈਨੂੰ ਦੋਵੇਂ ਦਿੱਤੇ ਆਪਾਂ ਬਾਣੀ ਚ ਪੜਦੇ ਆ ਨਾ 2 ਵਜੇ ਥਾਵ ਰੱਖੇ ਗੁਰਸੂਰੇ ਆਪਾਂ ਪੜਦੇ ਇੱਥੇ ਉੱਥੇ ਰਖਵਾਲਾ ਪ੍ਰਭ ਸਤਗੁਰ ਦੀਨ ਦੇ ਆਲਾ ਇਹ ਗੁਰੂ ਅਮਰਦਾਸ ਦੀ ਵਡਿਆਈ ਧੰਨ ਗੁਰੂ ਅਰਜਨ ਇਹ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਦਾ ਚਾਰਿਆ ਸ਼ਬਦ ਹੈ ਇੱਥੇ ਉੱਥੇ ਰਖਵਾਲਾ ਪ੍ਰਭ ਸਤਗੁਰ ਦੀਨ ਦੇ ਆਲਾ ਸਤਗੁਰੂ ਪਾਤਸ਼ਾਹ ਮਹਾਰਾਜ ਨੇ ਇਹ ਉਹਦੇ ਤੇ ਕਿਰਪਾ ਕੀਤੀ ਉਹਦਾ ਲੋਕ ਤੇ ਪ੍ਰੋਗ ਸਫਲਾ ਕੀਤਾ ਤੇ ਸਰਕਾਰ ਕਿੰਨੀ ਕਿ متاثر ਸੀ ਜਦੋਂ ਗੁਰੂ ਪਾਤਸ਼ਾਹ ਕੇ ਜਮਾਨੇ ਦੇ ਵਿੱਚ ਇੱਕ ਟੈਕਸ ਸੀ ਉਹਦਾ ਨਾਂ ਹੀ ਜਜ਼ੀਆ ਟੈਕਸ ਉਹ ਜਜ਼ੀਆ ਟੈਕਸ ਮੁਸਲਮਾਨਾਂ ਨੂੰ ਛੱਡ ਕੇ ਤੇ ਬਾਕੀ ਕੌਮਾਂ ਤੇ ਹੁੰਦਾ ਸੀ ਭੀਜੇ ਉਹ ਮੁਸਲਮਾਨ ਨਹੀਂ ਨਾ ਤੇ ਉਹ ਤੋਂ ਟੈਕਸ ਲੈਣਾ ਉਹ ਟੈਕਸ ਲੈਣ ਵਾਲੇ ਮਲਾਰਮ ਜਿਹੜੇ ਸਨ ਉਹ ਆਪਣੀਆਂ ਕੋਰਕਾਰ ਆ ਕੇ ਬਹਿ ਗਏ ਤੇ ਸਰਕਾਰ ਨੇ ਇੱਕ ਨਾਲ ਆਰਡਰ ਕੀਤਾ ਵੀ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਦਾ ਨਾਂ ਲੈ ਲੈਣਾ ਉਹਦੇ ਤੋਂ ਟੈਕਸ ਨਹੀਂ ਲੈਣਾ ਸਰਕਾਰ ਗੁਰੂ ਅਮਰਦਾਸ ਪਾਤਸ਼ਾਹ ਦਾ ਇੰਨਾ ਭੈ ਰੱਖਦੀ ਇੰਨੀ ਡਰਦੀ ਐ ਜਦੋਂ ਗੁਰੂ ਪਾਤਸ਼ਾਹ ਤੀਰਥਾਂ ਤੇ ਗਏ ਤੇ ਉਹਨਾਂ ਚੋਂ ਪਾਸੇ ਗੋਲ ਕਾਂ ਰੱਖਿਆ ਸਨ ਭਾਈ ਤੂੰ Hindu ਐ ਐਨੇ ਪੈਸੇ ਪਾ ਦੇਵੇ ਦੇ ਚ ਤੂੰ ਫਲਾਣੇ ਧਰਮ ਦਾ ਐਨੇ ਪੈਸੇ ਪਾ ਦੇ ਤੇ ਜਦੋਂ ਉਹ ਕਹਿੰਦੇ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਸਿੱਖਿਆ ਤੇ ਬਾਣੀ ਚ ਲਿਖਿਆ ਉਹ ਗੋਲ ਕਾਂ ਮੂਤੀਆਂ ਮਾਰ ਕੇ ਚਲੇਗਾ ਸਾਡੀ ਪੇਸ਼ੇ ਨਹੀਂ ਚਾਹਦੀ ਗੁਰੂ ਅਮਰਦਾਸ ਪਾਤਸ਼ਾਹ ਨੇ ਇੱਥੋਂ ਦਾ ਮਾਮਲਾ ਮਾਫ਼ ਕਰਾਂ ਲਿਆ ਅੱਗੇ ਤਾਂ ਤਾਂ ਹੋਵੇ ਹੋਵੇਗਾ ਨਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਭ ਤੋਂ ਵੱਡੀ ਸਾਨੂੰ ਦੇਣ ਇਹ ਦਿੱਤੀ ਹੈ ਉਸ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਿਤੀ ਸੀ ਪਤੀ ਦੇ ਨਾਲ ਪਤਨੀ ਨੂੰ ਸਾੜਿਆ ਜਾਂਦਾ ਸੀ ਉਹਨੂੰ ਕਿਹਾ ਸਤੀ ਮੈਂ ਇਹ ਕਹਿਣ ਤੋਂ ਰਚਕ ਮਾਤਰ ਗਰੇਜ ਨਹੀਂ ਕਰਦਾ ਸਾਡੇ ਸਮਾਜ ਵਿੱਚ ਇੱਕ ਬਹੁਤ ਵੱਡਾ ਔਗਣ ਹੈ ਤੇ ਅਜੇ ਵੀ ਖਤਮ ਨਹੀਂ ਹੋਇਆ ਮਰਦ ਪ੍ਰਧਾਨ ਹੈ ਹਰ ਥਾਂ ਦੇ ਬੰਦੇ ਦੀ ਗੱਲ ਸਾਨੂੰ ਕਈ ਵਾਰ ਕਥਾ ਕੰਚ ਸਮੱਸਿਆ ਆਉਂਦੀ ਕਿ ਜਦੋਂ ਅਸੀਂ ਇਤਿਹਾਸ ਪੜ੍ਹਦੇ ਆ ਨਾ ਤੇ ਬੰਦਿਆਂ ਦਾ ਨਾਂ ਤਾਂ ਮਿਲਦਾ ਉਹਨਾਂ ਦੀ ਮਾਂ ਦਾ ਨਾਂ ਨਹੀਂ ਜਦ ਕੇ ਬੱਚਾ ਮਾਂ ਕਰਕੇ ਜੰਮੇਗਾ ਪਿਓ ਕਰਕੇ ਤਾਂ ਨਹੀਂ ਨਾ ਤੁਸੀਂ ਪੁਰਾਣਾ ਇਤਿਹਾਸ ਪੜ੍ਹੋ بڑے بڑے ਮਹਾਪੁਰਸ਼ਾਂ ਦੀ ਪਿਤਾ ਦਾ ਨਾਮ ਹੈ ਮਾਤਾ ਦਾ ਨਹੀਂ ਲੱਭਦਾ ਬੰਦਾ ਮਰ ਗਿਆ ਤੇ ਬੀਬੀ ਨੂੰ ਧੱਕੇ ਦੇ ਨਾਲ ਸਦੀ ਕਰਨਾ ਤੇ ਮਵਾਹੀ ਕਰਨੀ ਤੇ ਜੇ ਬੀਬੀ ਮਰਗੀ ਸਵਾ ਤਾਂ ਤਾਂ ਬੀਬੀ ਮਰਗੀ ਤੇ ਬੰਦਾ ਵੀ ਨਾਲ ਛੜਿਆ ਕਿਉਂਕਿ ਦੋਵੇਂ ਇੱਕੋ ਜਿਹੇ ਨੇ ਨਾ ਇੱਕ ਆਂਗ ਆਪਾਂ ਕਹਿੰਨੇ ਵੀ ਜੋੜੀ ਐ ਤੇ ਜੇ ਜੋੜੀ ਐ ਤੇ ਬੀਬੀ ਤੁਰੀ ਤੇ ਬੰਦੇ ਨੂੰ ਨਾਲ ਛੱਡ ਦੇ ਕਿਉਂ ਨਹੀਂ ਇਹ ਤੱਕਾ ਸੀ ਔਰ ਜਾਤੀ ਨਾਲ ਔਰ ਇਹਨੂੰ ਖਤਮ ਕਰਨ ਵਾਸਤੇ ਤਿੰਨ ਮਹਾਨ ਹਸਤੀਆਂ ਨੇ ਪੂਰਾ ਜੋਰ ਲਾਇਆ ਇੱਕ ਮਾਊਂਟ ਬੈਟਣ ਔਰ ਇਸੇ ਤਰ੍ਹਾਂ ਇੱਕ ਹਿੰਦੂ ਭਰਾ ਮੋਹਨ ਰਾਏ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਇਹ ਵਿਸ਼ੇਸ਼ ਕਰਕੇ ਸਦੀ ਦੀ ਰਸਮ ਦਾ ਵਿਰੋਧ ਕੀਤਾ ਔਰ ਬੀਬੀਆਂ ਨੂੰ ਸਦੀ ਹੋਣ ਤੋਂ ਬਚਾਇਆ ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਬੀਬੀਆਂ ਤੇ ਇੱਕ ਵਿਸ਼ੇਸ਼ ਕਿਰਪਾ ਹੈ ਵੱਡੀ ਕਿਰਪਾ ਗੁਰੂ ਅਮਰਦਾਸ ਪਾਤਸ਼ਾਹ ਦੇ ਬਾਰੇ ਆਪਾ ਪੜੇ ਆ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਏ ਬਣਾਵੇ ਤੇਰੀ ਵਡਿਆਈ ਤੈਨੂੰ ਆਉਂਦੀ ਹੈ ਇਤੋਂ ਤੱਕ ਸਾਡਾ ਸਮਾਜ ਨਿਕਲਿਆ ਸੀ ਪੇ ਜੇ ਨੀਵੀਂ ਜਾਤੀ ਵਾਲੇ ਨੇ ਪਾਣੀ ਨੂੰ ਹੱਥ ਲਾ ਦਿੱਤਾ ਪਾਣੀ ਪਿਟਿਆ ਗਿਆ ਕੋਈ ਮੇਰੀ ਉਮਰ ਦੇ ਇੱਥੇ ਭਰਾ ਬੈਠੇ ਹੋਣਗੇ ਮੈਂ 10ਵੀਂ ਜਮਾਤ ਵਿੱਚ ਗੁਰਮੁਖ ਸਿੰਘ ਮੁਸਾਫਰ ਦਾ ਇੱਕ ਲੇਖ ਪੜਿਆ ਸਾਨੂੰ ਸਕੂਲੇ ਲੱਗਾ ਸਕੂਲ ਦੀ ਕਲਾਸ ਵਿੱਚ ਜਮਾਤ ਵਿੱਚ ਸਾਡੇ ਸਟੇਸ਼ਨਾਂ ਦੇ ਉੱਪਰ ਖੜੇ ਪਏ ਹੁੰਦੇ ਸਨ ਉਹਨਾਂ ਕੜੀਆਂ ਤੇ ਲਿਖਿਆ ਦਾ Hindu ਪਾਣੀ ਮੁਸਲਮਾਨ ਪਾਣੀ ਇਹ ਸਾਨੂੰ ਬਕਾਇਦਾ ਸਕੂਲ ਚ ਪੜਾਇਆ ਗਿਆ ਮੈਂ ਸਕੂਲ ਚ ਪੜਿਆ ਤੇ ਗੁਰਮੁਖ ਸਿੰਘ ਮਸਾਫਰ ਦਾ ਲੇਖ ਸੀ Hindu ਪਾਣੀ ਮੁਸਲਮਾਨ ਪਾਣੀ ਜਿੱਥੇ Hindu ਪਾਣੀ ਲਿਖਿਆ ਉਹ ਤੋਂ ਸਿੱਖ ਤੇ Hindu ਆਣੇ ਪੀਣਾ ਤੇ ਮੁਸਲਮਾਨ ਉਸ ਘੜੇ ਚੋਂ ਪਾਣੀ ਨਹੀਂ ਪੀਂਦੇ ਮਲੇਸ਼ਾਂ ਦਾ ਪਾਣੀ ਹੈ ਤੇ ਜਿਹੜੇ ਸਾਡਾ ਭਾਈਚਾਰਾ ਸੀ ਇਹ ਕਹਿੰਦੇ ਕਾਫਰਾਂ ਦਾ ਪਾਣੀ ਹੈ ਪਾਣੀ ਇਹ ਖੂਜੋਂ ਭਰਿਆ ਹੈ ਇੱਕ ਨਦੀ ਜੋਂ ਭਰਿਆ ਹੈ ਅਸੀਂ ਪਾਣੀ ਦੀਆਂ ਮੰਡੀਆਂ ਵੀ ਪਾਕ ਕਰਤੀਆਂ ਸਾਡਾ ਸਮਾਜ ਇੰਨਾ ਗਿਰਿਆ ਹੋਇਆ ਸੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਖਿਆ ਗੁਰਮੁਖਾ ਪਾਣੀ ਇੱਕ ਹੈ ਪਰ ਨੀਵਾ ਹੋ ਤੇਰਾ ਜਮਣ ਮਨ ਕਟਿਆ ਜਾਏਗਾ ਪਾਣੀ ਇੱਕ ਹੈ ਨੀਵਾ ਹੋ ਕੇ ਪੀ ਤੇਰਾ ਜਮਣ ਮਰਨ ਕਟਿਆ ਜਾਏਗਾ ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਬੋਲੀ ਬਣਾਈ ਜਿਹਦੀਆਂ 84 ਪੌੜੀਆਂ ਨੇ 84 ਧੰਨ ਗੁਰੂ ਕੇ ਸਿੱਖ ਅੱਜ ਵੀ ਤੁਸੀਂ ਭਾਵੇਂ ਅੱਜ ਚਲੇ ਜਾਓ ਅੱਜ ਵੀ ਤੁਹਾਨੂੰ ਪੰਜ ਦਸ ਗੁਰਮਖ ਪਿਆਰੇ ਉੱਥੇ ਮਿਲਣਗੇ ਜਿਹੜੇ 83 ਪਾੜ ਕਰਕੇ ਤੇ 84 ਚੁੱਬੇ ਲਾ ਕਰਕੇ 84 ਕੱਟਦੇ ਹਨ ਗੋਵਿੰਦਵਾਲ ਸਾਹਿਬ ਬੌਲੀ ਦੀਆਂ 84 ਪੌੜੀਆਂ ਨੇ ਤੇ 84 ਪਾੜ ਕਰਕੇ ਚੁੱਬਾ ਲਾਉਣਾ ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਤੇਰੀ 84 ਮੁੱਕ ਗਈ ਮੈਨੂੰ ਰੇਸ਼ੇ ਦੀ ਬੁਖਾਰੀ ਹੈ ਮੰਮੀ ਗਿਆ ਤੇ ਮਿਸ਼ਨਾਨ ਕੀਤਾ ਮੈਂ ਕਿਹਾ ਪਾਤਸ਼ਾਹ 84 ਦੇ ਹੋਏ ਤੇ ਮੈਨੂੰ ਤਾਂ ਨਮੂਨੀ ਹੌ ਜਾਣਾ ਹੈ ਮੇਰਾ ਇੱਕੋ ਜਿਹਾ ਪ੍ਰਵਹਾਨ ਕਰ ਲਾ ਮੈਂ ਰੋਜ਼ ਪੜਦਾ ਔਰ ਗੁਰੂ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ